ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ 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 ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀਓ, ਇਹ ਹਰ ਬਾਣੀ 2 ਮਾਘ 2011 ਬਿਕਰਮੀ ਪ੍ਰੇਮ ਸਿੰਘ ਦੇ ਗ੍ਰਹਿ ਪਿੰਡ ਬੁੱਗੇ ਹੋਈ। ਆਓ ਬੜੇ ਪਿਆਰ ਨਾਲ ਆਪ ਨੇ ਸਰਵਣ ਕਰਨਾ। ਸੱਚੇ ਪਾਤਸ਼ਾਹ ਨੇ ਲਿਖਾਇਆ ਸਾਡੇ ਵਾਸਤੇ। ਮਿਲਿਆ ਕੰਤ ਸੁਹਾਗ ਹਰ ਭਗਵਾਨਿਆ, ਹੱਥ ਰੱਖੇ ਆਪਣੇ ਵਾਗ ਵਾਲੀ ਦੋ ਜਹਾਨਿਆ। ਮਿਲਿਆ ਸਾਨੂੰ ਕੰਤ ਸੁਹਾਗ, ਔਰ ਉਸ ਕੰਤ ਸੁਹਾਗ ਨੇ ਸਾਨੂੰ ਆਪਣੀਆਂ ਸੁਹਾਗਣਾਂ ਬਣਾ ਲਿਆ। ਅੱਜ ਅਸੀਂ ਉਸ ਕੰਤ ਸੁਹਾਗ ਦੀ ਡੋਰੀ ਦੇ ਨਾਲ ਬੱਧੇ ਹੋਏ ਹਾਂ। ਧੋਏ ਮਾਤ ਕਾਲੇ ਦਾਗ, ਕਿਰਪਾ ਕਰ ਬੇਮਹਾਣਿਆ। ਆਪਣੀ ਕਿਰਪਾ ਕਰਕੇ ਸਾਡੇ ਉੱਤੇ ਜਿਹੜੇ ਕਾਲੇ ਦਾਗ ਲੱਗੇ ਹੋਏ ਆ, ਉਹ ਧੋ ਰਿਹਾ। ਕਿਉਂਕਿ ਅਕਾਲ ਪੁਰਖ ਹੀ ਹੈ ਜਿਸ ਨੇ ਸਾਨੂੰ ਆਪਣੇ ਚਰਨਾਂ ਨਾਲ ਲਾਇਆ ਤੇ ਸਾਨੂੰ ਕੂੜ ਵਿਕਾਰ ਦੇ ਵਿੱਚੋਂ ਬਾਹਰ ਕੱਢਿਆ। ਔਰ ਜਨ ਭਗਤ ਪਰਮਾਤਮਾ ਦੇ ਅੱਗੇ ਕੀ ਅਰਦਾਸ ਕਰਦੇ ਆ? ਜਨ ਭਗਤ ਕਹਿਣ ਪ੍ਰਭ ਤੇਰੇ ਦਰ ਦੇ ਮੰਗਤੇ, ਮੰਗਣ ਅੰਤਮ ਆਈਆ। ਆ ਜਨ ਭਗਤ ਕਹੇ, ਪਰਮਾਤਮਾ ਅਸੀਂ ਤੇਰੇ ਦਰ ਦੇ ਮੰਗਤੇ ਆ ਤੇ ਮੰਗਣ ਵੀ ਅੰਤ ਤੇਰੇ ਕੋਲੋਂ ਹੀ ਆਉਣਾ ਹੈ। ਸਾਨੂੰ ਅੰਦਰੋਂ ਬਾਹਰੋਂ ਰੰਗ ਦੇ, ਰੰਗਣ ਇੱਕ ਚੜ੍ਹਾਈਆ। ਆ ਜਨ ਭਗਤ ਪਰਮਾਤਮਾ ਦੇ ਅੱਗੇ ਕਹਿੰਦੇ, ਪਰਮਾਤਮਾ ਸਾਨੂੰ ਅੰਦਰੋਂ ਬਾਹਰੋਂ ਇੱਕੋ ਜਿਹਾ ਹੀ ਰੰਗ ਦੇ। ਜਿੱਦਾਂ ਦੇ ਅਸੀਂ ਬਾਹਰੋਂ ਚਿੱਟੇ ਨਜ਼ਰ ਆਉਂਦੇ ਆ, ਇਦਾਂ ਦੇ ਹੀ ਅੰਦਰੋਂ ਚਿੱਟੇ ਨਜ਼ਰ ਆਈਏ। ਆਨੰਦਪੁਰੀ ਵਾਲੇ ਆਪਣਾ ਉਹ ਆਨੰਦ ਦੇ।
ਜਿਸ ਵਿੱਚ ਆਪਣਾ ਆਪ ਸਮਾਈਆ। ਐ ਕੁਲ ਅਕਾਲ ਪੁਰਖ ਪਰਮਾਤਮਾ, ਸਾਨੂੰ ਉਹ ਆਨੰਦ ਦੇ ਜਿਹੜੇ ਅਸੀਂ ਤੇਰੇ ਵਿੱਚ ਸਮਾ ਜਾਈਏ। ਸਾਡੀ ਜਨਮ ਜਨਮ ਦੀ ਟੁੱਟੀ ਗੰਢ ਦੇ, ਗੰਢਣਹਾਰ ਗੋਪਾਲ ਸੁਆਮੀ ਤੇਰੀ ਬੇਪਰਵਾਹੀਆ। ਜਨ ਭਗਤ ਇਹੀ ਪ੍ਰਮਾਤਮਾ ਦੇ ਅੱਗੇ ਅਰਜ਼ ਕਰਦੇ ਆ ਕਿ ਪ੍ਰਮਾਤਮਾ, ਸਾਡੀ ਜਨਮ ਜਨਮ ਦੀ ਟੁੱਟੀ ਜਿਹੜੀ ਉਹ ਗੰਢ ਦੇ ਤੇ ਆਪਣੇ ਚਰਨਾਂ ਦੇ ਵਿੱਚ ਸਾਨੂੰ ਲੈ। ਸਾਡਾ ਮਾਣ ਹੰਕਾਰ ਤੋੜ ਦੇ ਬ੍ਰਹਮ ਦੇ, ਪਾਰ ਬ੍ਰਹਮ ਤੇਰੀ ਸ਼ਰਨਾਈਆ। ਸਾਡੇ ਅੰਦਰੋਂ ਹੰਕਾਰ ਮਾਣ ਜਿਹੜਾ ਉਹਨਾਂ ਨੂੰ ਤੋੜ ਕੇ ਇੰਨੀ ਕੁ ਨਿਮਰਤਾ ਸਾਨੂੰ ਭਰ ਦੇ ਕਿ ਅਸੀਂ ਤੇਰੇ ਚਰਨਾਂ ਨਾਲ ਲੱਗੇ ਰਹੀਏ। ਮਾਤ ਗਰਭ ਕਦੇ ਨਾ ਆਈਏ, ਲੇਖਾ ਮੁਕਾ ਦੇ ਚਿੰਤਾ ਗਮ ਦੇ, ਇੱਕੋ ਖੁਸ਼ੀ ਦੇ ਵਿਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਇੱਕ ਉਠਾਈਆ। ਇਹ ਸਾਡੀ ਅਰਜ਼ ਹੈ ਸਤਿਗੁਰ ਦੇ ਅੱਗੇ ਕਿ ਪ੍ਰਮਾਤਮਾ, ਸਾਡੇ ਵਿੱਚੋਂ ਕੂੜ ਵਿਕਾਰ ਕੱਢ ਕੇ ਆਪਣੇ ਚਰਨਾਂ ਦੇ ਨਾਲ ਲਾ ਲੈ, ਤੇਰੇ ਚਰਨਾਂ ਦੇ ਨਾਲ ਅਸੀਂ ਲੱਗ ਜਾਈਏ ਤੇ ਤਾਂ ਹੀ ਤਰ ਸਕਦੇ ਹਾਂ। ਔਰ ਸੱਚੇ ਪਾਤਸ਼ਾਹੀ ਦਾ ਹੁਕਮ ਕੀ ਹੈ? 10 ਜੇਠ ਸ਼ਹਿਨਸ਼ਾਹੀ ਸੰਮਤ 1 ਨੂੰ, ਇੱਕੋ ਦੇ ਹੋ ਜਾਓ ਚਰਨ ਪ੍ਰਸਤ, ਦੂਜਾ ਇਸ਼ਟ ਨਾ ਕੋਈ ਮਨਾਈਆ। ਆਹ ਅਕਾਲ ਪੁਰਖ ਦਾ ਹੁਕਮ ਹੈ ਕਿ ਇੱਕੋ ਦੇ ਚਰਨ ਪ੍ਰਸਤ ਹੋ ਜਾਓ, ਦੂਜਾ ਹੋਰ ਕੋਈ ਇਸ਼ਟ ਨਹੀਂ ਮਨਾਉਣਾ। ਇੱਕ ਦੂਜੇ ਨਾਲ ਨਾ ਕਰਿਓ ਹਸਤ, ਪ੍ਰੇਮ ਪ੍ਰੀਤੀ ਨਾਤਾ ਲੈਣਾ ਜੁੜਾਈਆ। ਇੱਕ ਦੂਜੇ ਨਾਲ ਕਰਿਓ ਕੋਈ ਨਾ ਹਸਤ। ਹਸਤ ਕੀ ਹੁੰਦਾ? ਈਰਖਾ, ਵੈਰ ਵਿਰੋਧ, ਸਾੜ, ਇਹ ਨਹੀਂ ਕਰਨਾ। ਤੇ ਨਾਤਾ ਕਿਹੜਾ ਸਾਡਾ? ਇੱਕ ਪ੍ਰੇਮ ਪ੍ਰੀਤੀ ਦੇ ਨਾਲ ਬੰਨ੍ਹਣਾ। ਭਗਤਾਂ ਦਾ ਬਣਾ ਕੇ ਵਫਦ, ਸਾਚਾ ਹੁਕਮ ਲੈਣਾ ਪ੍ਰਗਟਾਈਆ। ਪੁਰਖ ਅਕਾਲ ਬਣ ਕੇ ਕਰੇ ਮਦਦ, ਮਦਦਗਾਰ ਗੁਰਮੁਖ ਲੈਣੇ ਬਣਾਈਆ। ਪੁਰਖ ਅਕਾਲ ਬਣ ਕੇ ਸਾਡੀ ਉਹ ਮਦਦ ਕਰ ਰਿਹਾ ਤੇ ਉਹਦੀ ਮਦਦ ਲੈਣੀ ਹੈ। ਜਿਨ੍ਹਾਂ ਦੇ ਅੰਦਰ ਪ੍ਰੇਮ ਦੀ ਧਾਰ ਰਹੀ ਰਿਸਕ, ਬੂੰਦ ਸਵਾਂਤੀ ਦੇਵੇ ਚਵਾਈਆ। ਜੇ ਗੁਰਮੁਖੋ ਕੁਕਰਮ ਕਰ ਕੇ ਕਹੋ, ਇਹਦੇ ਕੋਲ ਨਹੀਂ ਸਾਡੀ ਲਿਸਟ।
ਇਹ ਤੁਹਾਡੀ ਭੁੱਲ ਜੋ ਅਭੁੱਲ ਨੂੰ ਰਹੇ ਭੁਲਾਈਆ। ਹਰ ਸੰਗਤ ਜੀਓ, ਜੇ ਅਸੀਂ ਇਹ ਕਹਿ ਦਈਏ ਨਾ ਕਿ ਉਹਦੇ ਕੋਲ ਸਾਡੀ ਲਿਸਟ ਨਹੀਂ ਤੇ ਅਸੀਂ ਕੁਕਰਮ ਕਰਕੇ ਭੁੱਲ ਗਏ ਹਾਂ, ਲੇਕਿਨ ਉਹ ਅਭੁੱਲ ਹੈ। ਇੱਕ ਵਾਰੀ ਦੁਬਾਰਾ ਸੁਣਿਓ। ਜੇ ਗੁਰਮੁਖੋ ਕੁਕਰਮ ਕਰ ਕੇ ਕਹੋ, ਇਹਦੇ ਕੋਲ ਨਹੀਂ ਸਾਡੀ ਲਿਸਟ, ਇਹ ਵੀ ਤੁਹਾਡੀ ਭੁੱਲ ਜੋ ਅਭੁੱਲ ਨੂੰ ਰਹੇ ਭੁਲਾਈਆ। ਸੋ ਉਹਦੇ ਕੋਲੋਂ ਡਰ ਕੇ ਹੀ ਰਹਿਣਾ ਪੈਣਾ ਸਾਨੂੰ, ਔਰ ਹਮੇਸ਼ਾ ਡਰਦੇ ਰਹੀਏ, ਪ੍ਰਮਾਤਮਾ ਸਾਡੇ ਕੋਲੋਂ ਕੋਈ ਐਸੀ ਗਲਤੀ ਨਾ ਕਰਾ ਦੀਂ ਜਿਹਦਾ ਸਾਨੂੰ ਆਪ ਤੇਰੇ ਚਰਨਾਂ ਤੋਂ ਦੂਰ ਹੋਣਾ ਪੈ ਜਾਏ, ਕਿਉਂਕਿ ਉਹਦੇ ਕੋਲ ਜਰੇ ਜਰੇ ਦਾ ਹਿਸਾਬ ਹੈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਦੇਵਣ ਹਾਰਾ ਸਾਚਾ ਦਾਨ, ਦਾਨੀ ਦਇਆਵਾਨ ਅਖਵਾਈਆ। ਓ ਗੁਰਮੁਖੋ, ਗੁਰਸਿੱਖੋ, ਸੰਤੋ, ਭਗਤੋ, ਜਿਨ੍ਹਾਂ ਨੂੰ ਪੁਰਖ ਅਕਾਲ ਮਿਲ ਗਿਆ ਸੱਜਣ ਸੈਣ, ਤਿੰਨਾਂ ਨੂੰ ਲੈਣ ਦੇਣ ਦੀ ਲੋੜ ਰਹੀ ਨਾ ਰਾਈਆ। ਜਿਨ੍ਹਾਂ ਨੂੰ ਸਾਨੂੰ ਪੁਰਖ ਅਕਾਲ ਸੱਜਣ ਮਿਲ ਗਿਆ, ਉਹਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ। ਉਹ ਝੂਠੇ ਵਹਿਣ ਕਦੇ ਨਾ ਵਹਿਣ, ਮਮਤਾ ਮੋਹ ਗਏ ਤਜਾਈਆ। ਸਤਿਗੁਰ ਸ਼ਰਨਾਹੀ ਸ਼ਰਨ ਸੱਚੀ ਚੈਨ, ਸਾਤਕ ਸਤ ਰੂਪ ਦਹਿ ਕਰਾਈਆ। ਫਿਰ ਸਤਿਗੁਰ ਦੇ ਚਰਨਾਂ ਦੇ ਵਿੱਚ ਹੀ ਸੱਚੀ ਸ਼ਾਂਤੀ ਮਿਲਦੀ ਆ, ਤੇ ਨਹੀਂ ਤੇ ਭਟਕਣਾ ਹੀ ਆ। ਜਦੋਂ ਸਤਿਗੁਰ ਦੇ ਚਰਨਾਂ ਦੇ ਵਿੱਚ ਅਸੀਂ ਆਪਣਾ ਆਪ ਸਮਰਪਿਤ ਕਰ ਦਿੰਦੇ ਆ, ਫਿਰ ਪਰਮਾਤਮਾ ਸਾਨੂੰ ਆਪਣੇ ਚਰਨਾਂ ਦੇ ਵਿੱਚ ਲੈ ਲੈਂਦਾ, ਆਪਣੀ ਗੋਦ ਦੇ ਵਿੱਚ ਉਠਾ ਲੈਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਇੱਕ ਉਠਾਈਆ। ਨੱਕ ਰਗੜਨ ਦੀ ਕਿਹੜੀ ਲੋੜ, ਮਿੰਨਤਾਂ ਕਰ ਕਰ ਨਾ ਕੋਈ ਮਨਾਈਆ। ਜਿਸ ਨਾਲੋਂ ਵਿਛੜਿਆ, ਉਸ ਨੂੰ ਉਸ ਆਪੇ ਲੈਣਾ ਜੋੜ, ਆਪਣੀ ਗੰਢ ਪਵਾਈਆ। ਜੇ ਅਸੀਂ ਕੁਕਰਮ ਕਰਕੇ ਉਹਦੇ ਅਗਾੜੀ ਨੱਕ ਵੀ ਰਗੜੀਏ ਨਾ, ਤੇ ਤਾਂ ਵੀ ਕੋਈ ਫਾਇਦਾ ਨਹੀਂ। ਜੇ ਉਹਦੇ ਹੁਕਮ ਦੇ ਉੱਤੇ ਚੱਲ ਕੇ ਅਸੀਂ ਕੁਕਰਮਾਂ ਤੋਂ ਬਾਹਰ ਹੋ ਜਾਈਏ, ਤੇ ਸਾਨੂੰ ਉਹਨੇ ਆਪੇ ਹੀ ਗੋਦੀ ਦੇ ਵਿੱਚ ਚੁੱਕ ਲੈਣਾ।
ਨੱਕ ਰਗੜਨ ਦੀ ਕਿਹੜੀ ਲੋੜ, ਮਿੰਨਤਾਂ ਕਰ ਕਰ ਨਾ ਕੋਈ ਮਨਾਈਆ। ਜਿਸ ਨਾਲੋਂ ਵਿਛੜਿਆ, ਉਸ ਆਪੇ ਲੈਣਾ ਜੋੜ, ਆਪਣੀ ਗੰਢ ਪਵਾਈਆ। ਤੇਰੇ ਪਿਆਰ ਦੀ ਪਿਛਲੀ ਲੋੜ, ਕੀਤੀ ਸੇਵ ਨਾ ਅਜੇ ਭੁਲਾਈਆ। ਉਹ ਪ੍ਰਮਾਤਮਾ ਸਾਡੀ ਕੀਤੀ ਸੇਵ ਨੂੰ ਕਦੇ ਭੁੱਲਦਾ ਨਹੀਂ ਹੈ। ਹਾਂਜੀ। ਤੇਰੇ ਪਿਆਰ ਦੀ ਪਿਛਲੀ ਲੋੜ, ਕੀਤੀ ਸੇਵ ਨਾ ਅਜੇ ਭੁਲਾਈਆ। ਜਰਾ ਤੱਕ ਕੇ ਵੇਖ ਨਾਲ ਗੌਰ, ਉੱਚ ਦਾ ਪੀਰ ਰਿਆ ਜਣਾਈਆ। ਆ ਜਰਾ ਚੱਕ ਕੇ ਤੱਕ ਕੇ ਵੇਖਣਾ ਸੀ, ਸਾਨੂੰ ਜਣਾਈ ਕੌਣ ਕਰਾ ਰਿਹਾ? ਉੱਚ ਦਾ ਪੀਰ। ਸੋ ਹਰ ਸੰਗਤ ਜੀਓ, ਹਰ ਬਾਣੀ ਮੈਂ ਇੱਥੇ ਹੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਔਰ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹ ਪਾਸੋਂ, ਪਰਮਾਤਮਾ ਪਾਸੋਂ, ਹਰ ਸੰਗਤ ਪਾਸੋਂ ਖਿਮਾ ਦਾ ਜਾਚਕ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।